ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਇਹ ਵੀਡੀਓ ਸਪੈਸ਼ਲੀ ਉਹਨਾਂ ਬੱਚਿਆਂ ਵਾਸਤੇ ਆ, ਉਹਨਾਂ ਨੌਜਵਾਨ ਮੁੰਡੇ ਕੁੜੀਆਂ ਵਾਸਤੇ ਆ ਜਿਨ੍ਹਾਂ ਦਾ ਸੁਪਨਾ ਹੈ ਵਰਦੀ ਪਾਉਣ ਦਾ। ਹਾਂਜੀ, ਵਰਦੀ ਚਾਹੇ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਹੋਵੋ, ਚਾਹੇ ਤੁਸੀਂ ਆਰਮੀ ਦੇ ਵਿੱਚ ਪਾਣੀ ਹੋਵੇ, ਤਾਂ ਤੁਹਾਨੂੰ ਪਤਾ ਹੈ ਤਾਂ ਤੁਹਾਡੀ ਤਿਆਰੀ ਫਿਜ਼ੀਕਲ ਨੂੰ ਲੈ ਕੇ ਤੇ ਪੇਪਰ ਨੂੰ ਲੈ ਕੇ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਜ ਕੱਲ੍ਹ ਉਹ ਜ਼ਮਾਨਾ ਗਿਆ ਕਿ ਹਾਂ ਪਹਿਲਾਂ ਤੁਹਾਡਾ ਹਾਈਟ ਅਤੇ ਐਜੂਕੇਸ਼ਨ ਦੇ ਬੇਸ ਦੇ ਉੱਤੇ ਤੁਹਾਨੂੰ ਭਰਤੀ ਕਰ ਲਿਆ ਜਾਂਦਾ ਸੀਗਾ, ਪਰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਤੁਹਾਨੂੰ ਪੇਪਰ ਅਤੇ ਫਿਜ਼ੀਕਲ ਦੋਨੋਂ ਚੀਜ਼ਾਂ ਜਿਹੜੀਆਂ ਪਾਸ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ। ਦੋਸਤੋ, ਜੇ ਤੁਹਾਡਾ ਵੀ ਸੁਪਨਾ ਹੈ ਪੰਜਾਬ ਪੁਲਿਸ ਦੇ ਵਿੱਚ ਵਰਦੀ ਪਾਉਣ ਦਾ, ਤਾਂ ਤੁਸੀਂ ਮੇਰੀ ਅਕੈਡਮੀ ਜੁਆਇਨ ਕਰਕੇ ਆਪਣਾ ਸੁਪਨਾ ਜਿਹੜਾ ਮੇਰੇ ਨਾਲ ਪੂਰਾ ਕਰ ਸਕਦੇ ਹੋ। ਮੁੰਡੇ ਕੁੜੀਆਂ ਦੋਨਾਂ ਦਾ ਬੈਚ ਸਟਾਰਟ ਹੈ ਜੀ, ਅਤੇ ਰਹਿਣ ਸਹਿਣ ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ ਗਿਆ ਕੁੜੀਆਂ ਮੁੰਡਿਆਂ ਦੇ ਲਈ। ਮੁੰਡੇ ਤੇ ਕੁੜੀਆਂ ਦੇ ਲਈ ਅਲੱਗ-ਅਲੱਗ ਗਰਾਊਂਡ ਤੇ ਜਿੰਮ ਦਾ ਖਾਸ ਪ੍ਰਬੰਧ ਹੈ ਜੀ। ਦੋਸਤੋ, ਜਿਹੜੇ ਬੱਚੇ ਕਹਿੰਦੇ ਨੇ ਕਿ ਹਾਂ ਅਸੀਂ ਬਹੁਤ ਜ਼ਿਆਦਾ ਗਰੀਬ ਆ ਤੇ ਸਾਡੀ ਕੋਈ ਬਾਂਹ ਨਹੀਂ ਫੜ ਰਿਹਾ ਹੈਗਾ, ਤਾਂ ਤੁਸੀਂ ਪ੍ਰੀਤਮ ਫਿੱਟ ਆਰਮੀ ਅਕੈਡਮੀ ਦੇ ਵਿੱਚ ਆ ਕੇ ਆਪਣਾ ਸੁਪਨਾ ਜਿਹੜਾ ਵਰਦੀ ਪਾਉਣ ਦਾ ਪੂਰਾ ਕਰ ਸਕਦੇ ਹੋ। ਮੈਂ ਯਕੀਨ ਦਿਵਾਉਣਾ, ਜੇ ਤੁਸੀਂ ਮਿਹਨਤੀ ਹੋ ਤਾਂ ਮੈਂ ਆਪਣਾ ਹੰਡਰਡ ਪਰਸੈਂਟ ਦੇ ਕੇ ਤੁਹਾਨੂੰ ਜਿਹੜਾ ਤੁਹਾਡੀ ਮੰਜ਼ਿਲ ਤੱਕ ਪਹੁੰਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗਾ। ਤਾਂ ਦੋਸਤੋ, ਜਲਦੀ ਤੋਂ ਜਲਦੀ ਪ੍ਰੀਤਮ ਫਿੱਟ ਆਰਮੀ ਅਕੈਡਮੀ ਹੈ ਜਿਹੜੀ ਜੁਆਇਨ ਕਰੋ। ਨੀਚੇ ਤਾਂ ਨੰਬਰ ਡਿਸਪਲੇ ਹੋ ਰਿਹਾ, ਤੁਸੀਂ ਕਾਲ ਕਰਕੇ ਸਾਰੀ ਇਨਕੁਆਇਰੀ ਲਓ। ਬਹੁਤ ਹੀ ਜ਼ਿਆਦਾ ਘੱਟ ਫੀਸ ਦੇ ਵਿੱਚ ਤੁਹਾਨੂੰ ਪੰਜਾਬ ਪੁਲਿਸ, ਆਰਮੀ ਭਰਤੀਆਂ ਦੀ ਜਿਹੜੀ ਤਿਆਰੀ ਕਰਵਾਈ ਜਾਂਦੀ ਆ। ਠੀਕ ਹੈ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨੈਕਸਟ ਜਾਣਕਾਰੀ ਦੇ ਨਾਲ।
ਪੈਰ ਕਲੋਜ਼ ਕਰੋ। ਸ਼ੁਰੂ।
ਤਦ ਤੱਕ ਦੇ ਲਈ ਜੈ ਹਿੰਦ। ਦੋਸਤੋ, ਬਸ ਤੁਸੀਂ ਨਹੀਂ ਕਰਨਾ ਕਿ ਆਪਣੇ ਇੱਕ ਦੋਸਤ ਨੂੰ ਇਹ ਵੀਡੀਓ ਸ਼ੇਅਰ ਕਰਨੀ ਹੈ ਜਿਹਦਾ ਕਿ ਸੁਪਨਾ ਹੈ ਪੰਜਾਬ ਪੁਲਿਸ ਨੂੰ ਲੈ ਕੇ ਜਾਂ ਆਰਮੀ ਨੂੰ ਲੈ ਕੇ।